ਅੱਜ ਦੀਆਂ ਕੁੜੀਆਂ ਕਿਸੇ ਵੀ ਕਿੱਤੇ ਵਿੱਚ ਮੁੰਡਿਆਂ ਤੋਂ ਪਿੱਛੇ ਨਹੀਂ ਹਨ, ਫਿਰ ਚਾਹੇ ਉਹ ਦੇਸ਼ ਦੀ ਸਰਕਾਰ 'ਚ ਉਹਨਾਂ ਦਾ ਯੋਗਦਾਨ ਹੋਵੇ ਜਾਂ ਫਿਰ ਕਿਸੇ ਵੀ ਸਰਕਾਰੀ ਜਾਂ ਗੈਰ ਸਰਕਾਰੀ ਅਦਾਰੇ ਦੀ ਗੱਲ ਹੋਵੇ, ਹਰ ਥਾਂ 'ਤੇ ਧੀਆਂ ਵੱਲੋਂ ਆਪਣਾ ਯੋਗਦਾਨ ਦਿੱਤਾ ਜਾ ਰਿਹਾ ਹੈ ਅਤੇ ਅਜਿਹਾ ਹੀ ਕੁਝ ਪਠਾਨਕੋਟ ਦੇ ਕਸਬਾ ਸਰਨਾ ਵਿਖੇ ਵੀ ਵੇਖਣ ਨੂੰ ਮਿਲਿਆ ਹੈ, ਜਿੱਥੇ ਇੱਕ ਪਰਿਵਾਰ ਦੀ ਬੇਟੀ ਵੱਲੋਂ ਏਅਰਫੋਰਸ ਅਕੈਡਮੀ 'ਚ ਥਾਂ ਪ੍ਰਾਪਤ ਕਰਨ 'ਚ ਕਾਮਯਾਬੀ ਹਾਸਲ ਕੀਤੀ ਹੈ ਅਤੇ ਆਪਣੀ ਧੀ ਦੀ ਇਸ ਕਾਮਯਾਬੀ ਨੂੰ ਵੇਖਦੇ ਹੋਏ ਪਰਿਵਾਰ ਅਤੇ ਰਿਸ਼ਤੇਦਾਰਾਂ 'ਚ ਵੀ ਖੁਸ਼ੀ ਦਾ ਮਾਹੌਲ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਰਿਵਾਰ ਵਾਲਿਆਂ ਨੇ ਕਿਹਾ ਕਿ ਉਹਨਾਂ ਦੀ ਧੀ ਪਿਛਲੇ ਲੰਬੇ ਸਮੇਂ ਤੋਂ ਇਸ ਪਾਸੇ ਯਤਨ ਕਰ ਰਹੀ ਸੀ ਅਤੇ ਇਸ ਵਾਰ ਮੈਰਿਟ ਲਿਸਟ 'ਚ ਨਾਮ ਆਉਣ 'ਤੇ ਉਹਨਾਂ ਦੀ ਧੀ ਦਾ ਸੁਪਨਾ ਪੂਰਾ ਹੋਇਆ ਹੈ ਅਤੇ ਆਪਣੀ ਧੀ ਦੀ ਇਸ ਕਾਮਯਾਬੀ 'ਤੇ ਸਾਨੂੰ ਮਾਣ ਹੈ। ਦੂਜੇ ਪਾਸੇ ਜਦ ਇਸ ਸੰਬੰਧੀ ਏਅਰਫੋਰਸ ਦੀ ਮੈਰਿਟ ਲਿਸਟ 'ਚ ਆਉਣ ਵਾਲੀ ਹਰਨੂਰ ਸਿੰਘ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮੇਰੀ ਸਫਲਤਾ ਦੇ ਪਿੱਛੇ ਮੇਰੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਇਸ ਪਾਸੇ ਯਤਨ ਕੀਤਾ ਜਾ ਰਿਹਾ ਸੀ, ਪਰ ਕਾਮਯਾਬੀ ਹੁਣ ਮਿਲੀ ਹੈ। ਉਹਨਾਂ ਕਿਹਾ ਕਿ ਹੁਣ ਇੱਕ ਸਾਲ ਦੀ ਟ੍ਰੇਨਿੰਗ ਹੋਵੇਗੀ ਅਤੇ ਉਸ ਦੇ ਬਾਅਦ ਉਹਨਾਂ ਦੇ ਮੋਢਿਆਂ 'ਤੇ ਫਲਾਈਂਗ ਅਫਸਰ ਦੀਆਂ ਫੀਤੀਆਂ ਲੱਗਣਗੀਆਂ।
ਮੇਰਾ ਨਾਮ ਹਰਨੂਰ ਸਿੰਘ ਹੈ ਔਰ ਮੈਂ ਏਅਰ ਫੋਰਸ ਦੀ ਮੈਰਿਟ ਲਿਸਟ ਜੋ ਹੁੰਦੀ ਹੈ, ਉਹਦੇ ਵਿੱਚ ਸ਼ਾਰਟ ਲਿਸਟ ਹੋਈ ਹੈ ਐਜੂਕੇਸ਼ਨ ਬ੍ਰਾਂਚ ਦੇ ਵਿੱਚ। ਮੇਰੀ ਹੁਣ ਇੱਕ ਸਾਲ ਲਈ ਇੰਡੀਅਨ ਏਅਰ ਫੋਰਸ, ਜਿਹੜੀ ਏਅਰ ਫੋਰਸ ਅਕੈਡਮੀ ਦੁੰਦੀਗਲ ਤੇਲੰਗਾਨਾ ਦੇ ਵਿੱਚ ਹੈਗੀ ਹੈ, ਉੱਥੇ ਮੇਰੇ ਸਾਲ ਦੀ ਟ੍ਰੇਨਿੰਗ ਹੋਏਗੀ ਔਰ ਸਾਲ ਬਾਅਦ ਮੇਰੇ ਕੰਧਿਆਂ ਤੇ ਫਲਾਈਂਗ ਆਫੀਸਰ ਦੀ ਸਟ੍ਰਿਪਸ ਲੱਗਣਗੀਆਂ।
ਕਿਵੇਂ ਦਾ ਸਾਰਾ ਸਫ਼ਰ ਰਿਹਾ ਹੈ ਇੱਥੋਂ ਤੱਕ ਪਹੁੰਚਣ ਵਾਸਤੇ?
ਮੇਰਾ ਸਫ਼ਰ ਕਹਿ ਹੀ ਸਕਦੇ ਹਾਂ ਕਿ ਕਾਫੀ ਸਮਾਂ ਲੱਗ ਗਿਆ ਇਸ ਡ੍ਰੀਮ ਨੂੰ ਪਾਉਣ ਲਈ, ਕਿਉਂਕਿ ਮੈਂ 19 ਇਅਰਸ ਦੀ ਸੀਗੀ ਜਦੋਂ ਮੈਂ ਫਰਸਟ ਟਾਈਮ ਰਿਕਮੈਂਡ ਹੋਈ ਸੀਗੀ ਔਰ ਮੈਂ ਫਰਸਟ ਟਾਈਮ ਮੈਰਿਟ ਆਊਟ ਹੋ ਗਈ ਸੀਗੀ। ਸੋ ਇਹ 5 ਸਾਲਾਂ ਦਾ ਸਫ਼ਰ, ਇਹ ਮੈਂ ਇਹਦੇ ਵਿੱਚ ਆਪਣੀ ਅੰਡਰ ਗ੍ਰੈਜੂਏਸ਼ਨ, ਮਾਸਟਰਸ ਕੰਪਲੀਟ ਕੀਤੀ ਹੈ। ਫਿਲਹਾਲ ਮੈਂ ਜੌਬ ਕਰ ਰਹੀ ਹਾਂ ਬਿਗ ਫੋਰ ਦੇ ਵਿੱਚ। ਸੋ ਜੌਬ ਦੇ ਨਾਲ ਨਾਲ ਪੜ੍ਹਾਈ, ਪੜ੍ਹਾਈ ਦੇ ਨਾਲ ਨਾਲ ਆਪਣੇ ਸੁਪਨੇ ਨੂੰ ਫੋਲੋ ਕਰਨ ਦਾ ਸਟਰਗਲ, ਇਹ ਮੇਰਾ ਲਾਈਫ ਰਹੀ ਹੈ ਆਲ ਟੂਗੇਦਰ, ਇਹਦੇ ਵਿੱਚ ਸਮ ਅਪ ਕਰੂੰਗੀ।
ਜਦੋਂ ਤੁਹਾਨੂੰ ਪਤਾ ਲੱਗਾ ਵੀ ਤੁਸੀਂ ਅਪੀਅਰ ਕਰ ਚੁੱਕੇ ਹੋ, ਜਦੋਂ ਸਿਲੈਕਟ ਹੋ ਗਏ ਹੋ, ਤੇ ਕਿਵੇਂ ਦਾ ਘਰ ਦਾ ਮਾਹੌਲ ਕਿਵੇਂ ਦਾ ਹੈ ਔਰ ਤੁਹਾਡੀ ਜਿਹੜੇ ਫੀਲਿੰਗਸ ਕਿੱਦਾਂ ਦੀ ਹੈ?
ਇਹ ਮੈਰਿਟ ਪਰਸੋਂ ਆਈ ਹੈ ਔਰ ਜਦੋਂ ਇਹ ਮੈਰਿਟ ਆਈ, ਮੇਰੀ ਕਜ਼ਨ ਨੇ ਚੈੱਕ ਕੀਤੀ ਸੀਗੀ ਔਰ ਜਿਵੇਂ ਪਤਾ ਚੱਲਿਆ ਕਿ ਆਫਟਰ 5 ਅਟੈਂਪਟਸ ਮੈਂ ਇਸ ਵਾਰੀ ਮੈਰਿਟ ਦੇ ਵਿੱਚ ਇਨ ਹੋ ਗਈ ਹਾਂ, ਮੇਰੇ ਲਈ ਬਹੁਤ ਹੀ ਜ਼ਿਆਦਾ ਵੱਡੀ ਮੂਮੈਂਟ ਸੀਗੀ ਔਰ ਮੈਂ ਬਿਲਕੁਲ ਬਿਲੀਵ ਨਹੀਂ ਕਰ ਪਾ ਰਹੀ ਸੀਗੀ ਕਿ ਇਹ ਸਹੀ ਵਿੱਚ ਹੋ ਗਿਆ ਹੈ। ਮੈਂ ਵਰਕ ਫਰੋਮ ਹੋਮ ਕਰ ਰਹੀ ਹਾਂ ਫਿਲਹਾਲ। ਫਿਰ ਮੈਂ ਜਦੋਂ ਨੀਚੇ ਆ ਕੇ ਆਪਣੀ ਫੈਮਿਲੀ ਨੂੰ ਦੱਸਿਆ, ਮੇਰੇ ਪਾਪਾ, ਮੰਮਾ, ਦਾਦੀ ਅੰਮਾ, ਇਹਨਾਂ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਸੀਗਾ। ਬਹੁਤ ਹੀ ਵੱਡੀ ਵੱਡੀ ਮੂਮੈਂਟ ਸੀਗੀ ਫॉर ਅ ਸੈਕਿੰਡ ਕਿ ਆਪਾਂ ਇੱਕਦਮ ਲੋਸਟ ਹੋ ਗਏ ਸੀਗੇ ਉਸ ਖੁਸ਼ੀ ਨੂੰ ਸੈਲੀਬ੍ਰੇਟ ਕਰਨ ਲਈ। ਉਸ ਤੋਂ ਬਾਅਦ ਆਪਾਂ ਬਾਬਾ ਜੀ ਦੇ ਘਰੇ ਜਾ ਕੇ, ਗੁਰਦੁਆਰੇ ਸਾਹਿਬ ਜਾ ਕੇ ਆਪਾਂ ਪੂਰੀ ਫੈਮਿਲੀ ਨੇ ਸ਼ੁਕਰਾਨਾ ਕੀਤਾ। ਸੋ ਬਹੁਤ ਹੀ ਅੱਛੀ ਮੂਮੈਂਟ ਸੀਗੀ। ਹਜੇ ਤੱਕ ਮਤਲਬ ਕਿ ਆਪਾਂ ਸੈਲੀਬ੍ਰੇਟ ਕਰ ਰਹੇ ਹਾਂ। ਤੁਹਾਡੀ ਪ੍ਰੈਜ਼ੈਂਸ ਇਸ ਨੂੰ ਬਹੁਤ ਵੱਡੀ ਬਣਾ ਰਹੀ ਹੈ, ਇਸ ਮੂਮੈਂਟ ਨੂੰ ਆਲ ਟੂਗੇਦਰ।
ਓਕੇ, ਹੁਣ ਤੱਕ ਕਿੰਨੇ ਕੁ ਫੋਨ, ਕਿਹਦੇ ਕਿਹਦੇ ਫੋਨ ਆ ਚੁੱਕੇ ਨੇ ਤੁਹਾਨੂੰ?
ਮੈਨੂੰ ਮੇਰੀ ਫੈਮਿਲੀ, ਰਿਲੇਟਿਵਸ, ਫਰੈਂਡਸ, ਮੇਰੇ ਟੀਚਰਸ, ਮੇਰੇ ਬਹੁਤ ਸਾਰੇ ਦੋਸਤ ਮੇਰਾ, because ਮੈਂ ਬਹੁਤ ਅਲੱਗ-ਅਲੱਗ ਜਗ੍ਹਾਵਾਂ 'ਤੇ ਰਹੀ ਹੈ, ਪੜ੍ਹੀ ਹੈ, ਜੋਬ ਕੀਤੀ ਹੈ, ਸੋ ਮੇਰੇ ਬਹੁਤ ਵਾਈਡ ਫਰੈਂਡ ਸਰਕਲ ਹੈਗਾ। ਸੋ ਮੈਨੂੰ ਸਾਰਿਆਂ ਦੀ ਕਾਲਸ ਔਰ ਵਿਸ਼ਿਜ਼, ਮੈਸੇਜਸ ਆ ਰਹੇ ਨੇ। ਹਾਂਜੀ।
ਜੀ।
ਮੈਨੂੰ ਕੁਛ ਦੇਰ ਪਹਿਲੇ ਆਪਣੇ ਪੰਜਾਬ ਦੇ ਕੈਬਨਿਟ ਮਿਨਿਸਟਰ ਹੈਗੇ ਨੇ, ਉਹਨਾਂ ਦਾ ਵੀ ਮੈਨੂੰ ਕਾਲ ਆਇਆ। ਕਟਾਰੂਚੱਕ ਦੇ ਜਿਹੜੇ ਕੈਬਨਿਟ ਮਿਨਿਸਟਰ ਨੇ, ਉਹਨਾਂ ਦਾ ਕਾਲ ਆਇਆ। ਉਹਨਾਂ ਨੇ ਬਹੁਤ ਹੀ ਪਿਆਰ ਨਾਲ, ਬਹੁਤ ਹੀ ਨਿੱਘੀਆਂ ਮੈਨੂੰ ਵਧਾਈਆਂ ਦਿੱਤੀਆਂ ਨੇ ਔਰ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜੋ ਮਤਲਬ ਕਿ ਨੇੜੇ ਨੀਅਰ ਫਿਊਚਰ ਦੇ ਵਿੱਚ ਜ਼ਰੂਰ ਆਉਣਗੇ ਔਰ ਮਿਲ ਕੇ ਜਾਣਗੇ। ਉਹਨਾਂ ਨੇ ਬਹੁਤ ਸ਼ਾਬਾਸ਼ੀ ਦਿੱਤੀ ਹੈ ਮੈਨੂੰ ਇਸ ਚੀਜ਼ ਦੇ ਲਈ।
ਹਰਨੂਰ, ਉਹਨਾਂ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਆਪਣਾ ਹਾਲ ਭੁੱਲ ਕੇ ਨਸ਼ਿਆਂ ਦੇ ਵਿੱਚ ਗਰਕ ਨੇ, ਉਹਨਾਂ ਨੂੰ ਕੀ ਮੈਸੇਜ?
ਮੈਂ ਇਹੋ ਹੀ ਕਹੂੰਗੀ ਕਿ ਤੁਸੀਂ ਆਪਣੀ ਜਵਾਨੀ ਨਾ ਰੋਲੋ, ਇੱਕ ਮਕਸਦ ਢੂੰਡੋ ਆਪਣੀ ਜ਼ਿੰਦਗੀ ਦਾ, ਇੱਕ ਮਕਸਦ ਲੱਭੋ ਆਪਣੀ ਜ਼ਿੰਦਗੀ ਦਾ ਔਰ ਫਿਰ ਉਹਨੂੰ ਫੋਲੋ ਕਰਨ ਦੇ ਪਿੱਛੇ ਲੱਗ ਜਾਓ। ਕਿਸੇ ਚੀਜ਼ ਦੀ ਪਰਵਾਹ ਨਾ ਕਰੋ। ਜਦੋਂ ਤੁਹਾਡੇ ਕੋਲ ਸੁਪਨਾ ਹੋਏਗਾ, ਮੈਨੂੰ ਨਹੀਂ ਲੱਗਦਾ ਕਿ ਤੁਹਾਡੇ ਕੋਲ ਟਾਈਮ ਹੋਏਗਾ ਕਿ ਤੁਸੀਂ ਨਸ਼ਿਆਂ ਬਾਰੇ ਸੋਚ ਵੀ ਪਾਓ।
ਮੈਂ ਦੱਸਦਾ ਕਿ I'm working as a officiating principal at Government Senior Secondary School, Kathlaur. ਸੋ ਰਹੀ ਗੱਲ ਬੇਟੀ ਦੇ ਮਕਾਮ ਹਾਸਲ ਕਰਨ ਦੀ, ਕਿਹੜਾ ਪਿਓ ਆ ਵੀ ਜਿਹੜਾ ਖੁਸ਼ ਨਾ ਹੋਊਗਾ ਕਿ ਉਹਦੀ ਧੀ ਨੇ ਜਿਹੜਾ ਵਾ ਅਸਮਾਨਾਂ ਦੇ ਵਿੱਚ ਉੱਡਣਾ? ਸੋ ਇਸ ਤੋਂ ਵੱਧ ਖੁਸ਼ੀ ਕੀ ਹੋ ਸਕਦੀ ਆ? ਅੱਗੇ ਮੇਰਾ ਬੇਟਾ ਉੱਡਦਾ, ਹੁਣ ਅੱਗੇ ਬੇਟੀ ਵੀ ਉੱਡੂਗੀ। ਹੈਂ, ਤੁਸੀਂ ਦੱਸੋ, ਹੋਰ ਮੈਂ ਦੱਸੋ ਆਪਣੀ ਖੁਸ਼ੀ ਕਿਵੇਂ ਜ਼ਾਹਿਰ ਕਰਕੇ ਦੱਸਾਂ ਤੁਹਾਨੂੰ? ਪਲੀਜ਼।
ਕਿਵੇਂ ਦਾ ਸਫ਼ਰ ਰਿਹਾ ਸਰ?
ਸਫ਼ਰ ਦੇਖੋ ਜੀ, ਮੇਰਾ ਇੱਕ ਜ਼ਿੰਦਗੀ ਦਾ ਸ਼ੌਂਕ ਹੁੰਦਾ ਰਿਹਾ। ਹੁਣ ਵੀ ਮੈਂ ਜਦੋਂ ਬੱਚਿਆਂ ਦੀ ਕਾਉਂਸਲਿੰਗ ਵਾਸਤੇ ਜਾਣਾ, I'm the best counselor. For your kind information, I have taken my training from Mexipa Chandigarh, even from MHRD Bangalore. ਮੇਰੇ ਤੇ ਗਵਰਨਮੈਂਟ ਨੇ ਬਹੁਤ ਪੈਸਾ ਖਰਚਿਆ, ਮੇਰੀ ਗਵਰਨਮੈਂਟ ਨੇ ਬਹੁਤ ਪੈਸਾ ਖਰਚਿਆ ਔਰ ਮੈਂ ਆਪਣੇ ਮੇਰੇ ਹੱਥਾਂ ਦੀਆਂ ਪੜ੍ਹਾਈਆਂ ਕੁੜੀਆਂ ਜਿਹੜੀਆਂ ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਜਿਹੜੀਆਂ ਨੇ, ਇਹ ਮੈਂ ਦਾਅਵੇ ਨਾਲ ਕਹਿ ਸਕਦਾ, ਗਲਤ ਨਹੀਂ ਹੋ ਸਕਦੀਆਂ। ਉਹ ਮੇਰੀਆਂ ਧੀਆਂ ਜਿਹੜੀਆਂ ਨੇ, ਉਹ ਬੜੇ ਸਹੀ ਰਸਤੇ ਦੇ ਉੱਤੇ ਜਿਹੜੀਆਂ ਨੇ ਉਹ ਜਾਂਦੀਆਂ ਨੇ ਔਰ ਕਾਮਯਾਬ ਨੇ। ਮੈਂ ਦਾਅਵੇ ਨਾਲ ਇੰਨੀ ਗੱਲ ਕਰ ਸਕਦਾ। ਰਹੀ ਗੱਲ ਬੇਟੀ ਆਪਣੀ ਦੀ, ਬੇਟੇ ਦੀ। ਮੈਂ ਅੱਜ ਤੱਕ ਇਹਨਾਂ ਨਾਲ ਜਿੰਨੀਆਂ ਬੈਸਟ ਮੂਵੀਜ਼ ਆਉਂਦੀਆਂ, ਉਹ ਮੈਂ ਜ਼ਰੂਰ ਇੰਜੋਏ ਕਰਦਾ ਥੀਏਟਰ ਦੇ ਵਿੱਚ। ਘਰੇ ਨਹੀਂ ਮੈਂ ਕਰਦਾ, ਮੈਂ ਥੀਏਟਰ ਦੇ ਵਿੱਚ ਜਾ ਕੇ ਦੇਖਣਾ। ਹੁਣ ਜਦੋਂ ਆਪਾਂ ਕੋਲ ਉੜਦਾ ਪੰਜਾਬ ਮੂਵੀ ਆਈ, ਅਸੀਂ ਇੱਕ ਸਾਈਡ ਤੇ ਮੇਰਾ ਮੁੰਡਾ ਬੈਠਾ, ਇੱਕ ਸਾਈਡ ਤੇ ਕੁੜੀ ਬੈਠੀ, ਅਸੀਂ ਖੂਬ ਇੰਜੋਏ ਕੀਤਾ ਮੂਵੀ ਨੂੰ, ਖੂਬ ਚੰਗੀਆਂ ਮੋਟੀਆਂ ਮੋਟੀਆਂ ਗਾਲਾਂ ਵੀ ਸੀ ਉਹਦੇ 'ਚ, ਬਟ ਉਹਨਾਂ ਗਾਲਾਂ ਨੇ ਮੇਰੇ ਬੱਚਿਆਂ ਨੂੰ ਉਹ ਸਬਕ ਸਿਖਾਇਆ ਕਿ ਤਾਂ ਹੀ ਅੱਜ ਮੇਰੇ ਬੱਚੇ ਹੋ ਸਕਦਾ ਇੱਕ ਚੰਗੇ ਰਾਹ ਦੇ ਉੱਤੇ ਤੁਰੇ ਜਾਂਦੇ ਨੇ। ਔਰ ਅੱਜ ਉਸ ਵੇਲੇ ਮੇਰੇ ਲਈ ਬੜੀ ਖੁਸ਼ੀ ਹੋਈ ਜਦੋਂ ਕਿ ਮੇਰੇ ਇਲਾਕੇ ਦੇ ਕੈਬਨਿਟ ਮਿਨਿਸਟਰ ਕਟਾਰੂਚੱਕ ਜੀ ਨੇ ਮੈਨੂੰ ਫੋਨ ਕੀਤਾ, ਮੇਰੀ ਬੇਟੀ ਨੂੰ ਫੋਨ ਕੀਤਾ, ਸਰਦਾਰ ਭਗਵੰਤ ਮਾਨ ਜੀ ਨੇ, ਅਰੋੜਾ ਜੀ ਨੇ ਜਿਹੜਾ ਹੈ ਉਹ ਸਾਰਾ ਗੌਰਮੈਂਟ ਦੀ ਵੈਬਸਾਈਟ ਦੇ ਉੱਤੇ ਜਿਹੜਾ ਮੇਰੀ ਬੇਟੀ ਤੇ ਜਿਹੜੀਆਂ ਨਾਲ ਦੋ ਬੇਟੀਆਂ ਹੋਰ ਸਿਲੈਕਟ ਹੋਈਆਂ ਨੇ, ਉਹਨਾਂ ਦਾ ਸਭ ਕੁਝ ਸ਼ੇਅਰ ਕੀਤਾ। ਇਸ ਤੋਂ ਵੱਧ ਖੁਸ਼ੀ ਸਾਡੇ ਲਈ ਕੀ ਹੋ ਸਕਦੀ ਹੈ ਜੀ? ਮੈਂ ਚਾਹੁੰਦਾ ਕਿ ਹਰ ਕੋਈ, ਪਰਮਾਤਮਾ ਹਰ ਜੀਆਂ ਨੂੰ ਇਸ ਤਰ੍ਹਾਂ ਦੀ ਖੁਸ਼ੀਆਂ ਜਿਹੜੀ ਹੈ ਉਹ ਦਵੇ ਜੀ। ਧੰਨਵਾਦ ਜੀ।
ਉਹਨਾਂ ਬੱਚਿਆਂ ਲਈ ਕੀ ਸੁਨੇਹਾ ਹੈ ਜੀ ਜਿਹੜੇ ਆਪਣੇ ਆਪ ਨੂੰ ਨਸ਼ੇ ਦੇ ਵਿੱਚ ਗਰਕ ਕਰੀ ਬੈਠੇ? ਦੂਜਾ, ਉਹਨਾਂ ਪੇਰੈਂਟਸ ਨੂੰ ਕੀ ਸੁਨੇਹਾ ਜਿਹੜੇ?
ਦੇਖੋ ਜੀ, ਮੈਂ ਇੱਕ ਗੱਲ ਕਹਿਣੀ ਚਾਹੂੰਗਾ। ਅਸੀਂ ਸਾਰੀ ਫੈਮਿਲੀ ਜਿਹੜੀ ਆ ਓਸ਼ੋ ਦੇ ਨਾਲ ਜੁੜੀ ਹੋਈ ਆ। ਅਸੀਂ ਸਾਰੀ ਫੈਮਿਲੀ ਮੈਡੀਟੇਸ਼ਨ ਤੇ ਜਾਂਦੇ ਆ। ਮੇਰੇ ਵਾਈਫ ਬਹੁਤ ਤਗੜੇ ਮੈਡੀਟੇਟਰ ਨੇ, ਮੇਰੇ ਬੱਚੇ ਆ ਉਹ ਬਹੁਤ ਮੈਡੀਟੇਸ਼ਨ ਕਰਦੇ ਆ, ਬਹੁਤ ਮੈਡੀਟੇਸ਼ਨ ਕਰਦੇ ਆ। ਲੇਕਿਨ ਇਸ ਮੈਡੀਟੇਸ਼ਨ ਨੇ ਮੇਰੇ ਬੱਚਿਆਂ ਨੂੰ ਜਿਹੜਾ ਹੈ ਉਹ ਭਟਕਣਾ ਜਿਹੜਾ ਉਹ ਬਿਲਕੁਲ ਭੁਲਾ ਦਿੱਤਾ ਸੀ ਵੀ ਕਿਸੇ ਲਾਈਨ ਦੇ ਉੱਤੇ ਭਟਕਣਾ। ਮੇਰੀ ਬੇਟੀ ਦਾ ਜੀ, ਇਹ ਮੈਂ ਤੁਹਾਨੂੰ ਇੱਕ ਸ਼ੇਅਰ ਕਰਨੀ ਚਾਹੂੰਗਾ, ਇਹ ਮੈਂ ਗੱਲ ਸ਼ੇਅਰ ਕਰਨੀ ਚਾਹੂੰਗਾ ਕਿ ਮੇਰੀ ਬੇਟੀ ਦਾ ਫੇਵਰੇਟ ਡਰੈਸ ਕੀ ਸੀ ਜੀ? ਚੱਪਲ, ਐਡੀਡਸ ਦਾ ਪਜਾਮਾ ਔਰ ਟੀ-ਸ਼ਰਟ ਪਾ ਕੇ ਤੇ ਚੱਲ ਜਹਾਜ਼ ਦੇ ਉੱਤੇ ਆਪਣੀ ਕਿੱਟ ਲੈ ਕੇ ਇਹਨੇ ਚੜ੍ਹ ਜਾਣਾ। ਔਰ ਮੈਨੂੰ ਲੱਗਦਾ ਵੀ ਮੇਰੀ ਬੇਟੀ ਨੇ ਸ਼ਾਇਦ ਸਾਰਾ ਇੰਡੀਆ ਜਿਹੜਾ ਹੈ, ਔਰ ਇੱਕ ਦਿਨ ਵੀ ਮੇਰੀ ਬੇਟੀ, ਬੇਟੀਆਂ ਜੇ ਬੱਚਿਆਂ ਨੂੰ ਸਹੀ ਐਜੂਕੇਸ਼ਨ ਹੈ, ਬੱਚਿਆਂ ਨੂੰ ਸਹੀ ਐਜੂਕੇਸ਼ਨ ਹੈ, ਮੈਂ ਦਾਅਵੇ ਨਾਲ ਇੱਕ ਗੱਲ ਕਹਿ ਸਕਦਾ ਕਿ ਉਹਨਾਂ ਬੱਚਿਆਂ ਨੂੰ ਕਿਸੇ ਕਰੀਅਰ ਦੀ, ਆ ਜਿਹੜੇ ਬੱਚੇ ਬਾਹਰਲੇ ਮੁਲਕਾਂ 'ਚ ਜਾ ਰਹੇ ਨੇ ਇੰਨਾ ਇੰਨਾ ਪੈਸਾ ਖਰਚ ਕਰਕੇ, ਉਹਨਾਂ ਨੂੰ ਕੋਈ ਲੋੜ ਨਹੀਂ ਹੈ। ਜੇ ਤੁਹਾਡੇ ਬੱਚੇ ਦੀ ਐਜੂਕੇਸ਼ਨ ਸਹੀ ਹੈ, ਤੁਹਾਡੇ ਬੱਚੇ ਨੂੰ ਜੇ ਇੱਕ ਚੰਗੇ ਟੀਚਰ ਮਿਲ ਜਾਂਦੇ ਆ, ਤੇ ਇਹ ਗੱਲ 100% ਸਹੀ ਆ ਕਿ ਉਹ ਬੱਚਾ ਕਦੇ ਭਟਕਦਾ ਨਹੀਂ। ਬੱਚੇ ਨੂੰ ਇੱਕ ਕਾਉਂਸਲਿੰਗ ਦੀ ਲੋੜ ਹੈ, ਇੱਕ ਬੱਚੇ ਨੂੰ ਸਹੀ ਰਸਤਾ ਜਿਹੜੀ ਹੈ ਉਹ ਦੇਣ ਦੀ ਜ਼ਰੂਰਤ ਹੈ।